ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਅੱਜ ਪਹੁੰਚ ਗਏ ਸ਼ਹਿਰ ਧਰਮਕੋਟ ਜੋਗੀਆਂ ਵਾਲੀ ਬਸਤੀ ਦੇ ਵਿੱਚ। ਇਹ ਉਸ ਮਾਤਾ ਦਾ ਘਰ ਆ, ਮਾਤਾ ਸਵਰਨੀ ਦਾ। ਤੇ ਅੱਜ ਵੀ ਸਵੇਰ ਮੈਨੂੰ ਫੋਨ ਆਇਆ ਸੀ, ਆਹ ਦੇਖ ਲਓ ਤੁਸੀਂ ਘਰ ਦੇ ਹਾਲਾਤ। ਇਹ ਘਰ ਵਿੱਚ ਤੰਬੂ ਹੀ ਲਾਏ ਹੋਏ ਨੇ ਤੇ ਸਿਰਫ ਘਰ ਦਾ ਇੱਕ ਹੀ ਕਮਰਾ। ਤੋ ਜਗ੍ਹਾ ਤਾਂ ਚਲੋ ਮਹਾਰਾਜ ਦੀ ਕਿਰਪਾ ਨਾਲ ਹੈਗੀ ਆ ਕਾਫੀ, ਪਰ ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਘਰ ਦੀ ਪ੍ਰੋਬਲਮ ਆ ਉਹ ਸਭ ਤੋਂ ਵੱਡੀ ਹੈ। ਆਹ ਸਿਰਫ ਇੱਕ ਹੀ ਕਮਰਾ ਤੇ ਆਹ ਸਾਰੇ ਜਿਹੜੇ ਬਾਕੀ ਆਪਾਂ ਜਿਵੇਂ ਕਹਿੰਦੇ ਤਰਪਾਲਾਂ ਪਾ ਕੇ ਤੰਬੂ ਲਾਏ ਹੋਏ ਆ। ਮਾਤਾ ਨਾਲ ਕਰਾਉਣੇ ਗੱਲਬਾਤ ਤੁਹਾਡੀ। ਤੇ ਜਿੰਨਾ ਮੈਂ ਮਾਤਾ ਨੂੰ ਮਿਲਿਆ ਜਾਂ ਮਾਤਾ ਦਾ ਬਾਰੇ ਜਿੰਨਾ ਮੈਂ ਦਰਦ ਮੈਂ ਜਾਣਦਾ ਉਹਨਾਂ ਦਾ, ਉਹ ਮੈਂ ਤੁਹਾਨੂੰ ਅੱਜ ਸਾਰਾ ਬਿਆਨ ਕਰੂੰਗਾ। ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ ਪੁੱਤ।
ਬੀਬੀ, ਤੇਰਾ ਮੈਂ ਦਰਦ ਤਾਂ ਜਾਣਦਾ ਹਨਾ, ਤੇ ਪਰ ਫਿਰ ਵੀ ਅੱਜ ਜਿਹੜੀਆਂ ਸੰਗਤਾਂ, ਜਿਹੜੇ ਮੇਰੇ ਨਾਲ ਵੀਰ ਬਾਹਰੋਂ ਦੇਖ ਰਹੇ ਆ, ਤੇ ਅੱਜ ਤੁਸੀਂ ਉਹਨੂੰ ਆਪਦਾ ਹਾਲਾਤ ਜ਼ਰੂਰ ਦੱਸੋ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵੀ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ, ਮੈਂ ਜਦੋਂ ਵੀ ਇੱਕ ਫੋਨ ਕਰਦਾ ਤੁਸੀਂ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹੋ ਮੇਰੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਜਦੋਂ ਵੀ ਕਿਸੇ ਵੀ ਕੋਈ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਤੁਸੀਂ ਮੇਰੀ ਉਦੋਂ ਹੀ ਲੋੜਵੰਦ ਪਰਿਵਾਰਾਂ ਦੀ ਜਿਹੜੀ ਜ਼ਰੂਰਤ ਹੁੰਦੀ ਤੁਸੀਂ ਉਦੋਂ ਹੀ ਪੂਰੀ ਕਰਦੇ ਆ। ਐਨ ਆਰ I ਵੀਰ ਵੀ ਤੇ ਜਿਹੜੇ ਦੂਜੇ ਮੇਰੇ ਫਰੈਂਡ ਸਰਕਲ ਦੇ ਵਿੱਚ ਭੈਣ ਭਰਾ, ਉਹ ਮੇਰੀ ਬਹੁਤ ਸਪੋਰਟ ਕਰਦੇ ਆ। ਧੰਨ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤਾਂ ਮੁਤਾਬਕ ਗੁਰੂ ਕੀ ਗੋਲਕ ਤੇ ਗਰੀਬ ਦਾ ਮੂੰਹ ਆ। ਕਾਫੀ ਦਿਨਾਂ ਤੋਂ ਮੈਂ ਕਾਫੀ ਲੰਬੇ ਸਮੇਂ ਤੋਂ ਮਾਤਾ ਦੇ ਨਾਲ ਇੱਕ ਵਰਤਦਾ ਆ ਰਿਹਾ, ਜਾਂ ਮਾਤਾ ਉਧਰ ਪਿੰਡ 'ਚ ਚਲੇ ਜਾਂਦੀ ਆ, ਮੈਨੂੰ ਮਿਲ ਕੇ ਆਉਂਦੀ ਆ ਹੋਰ ਵੀ। ਤੇ ਪਰ ਅੱਜ ਮੈਂ ਤੁਹਾਨੂੰ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ। ਮਾਤਾ ਐਡੇ ਵੱਡੇ ਪਰਿਵਾਰ ਨੂੰ ਪਾਲ ਰਹੀ ਆ, ਹੈ ਤਾਂ ਬਹੁਤ ਜਿਹੜਾ ਮੁਸ਼ਕਲ ਆ ਇੰਨੇ ਬੱਚਿਆਂ ਨੂੰ ਪਾਲਣਾ, ਪਰ ਮੈਂ ਮਾਤਾ ਦੇ ਦਰਦ ਨੂੰ ਸਮਝਦਾ। ਤੇ ਇਹ ਜਿਵੇਂ ਕਿ ਪ੍ਰੋਗਰਾਮ ਕੋਈ ਹੁੰਦਾ, ਕੋਈ ਮੇਲੇ ਵਿੱਚ ਕਿਤੇ ਚਲੇ ਜਾਂਦੇ ਆ, ਉੱਥੇ ਕੋਈ ਥੋੜ੍ਹਾ ਬਹੁਤਾ ਜਿਵੇਂ ਮੇਲਿਆਂ ਦੇ ਵਿੱਚ ਹੁੰਦਾ, ਉਹ ਜਿੰਨੇ ਕੋਈ ਪੈਸੇ ਬਣ ਗਏ ਜਾਂ ਕੋਈ ਵਿਆਹ ਸ਼ਾਦੀ 'ਚ ਚਲੇ ਗਏ, ਉੱਥੋਂ ਕਿਸੇ ਵੀਰ ਭੈਣ ਭਰਾ ਨੇ ਕੋਈ ਲੋੜਵੰਦ ਪੂਰੀ ਕਰਤੀ ਤੇ ਉਹ ਲਿਆ ਕੇ ਬੱਚਿਆਂ ਨੂੰ ਪਾਲ ਰਹੇ। ਮੈਂ ਬੀਬੀ ਰੋਣਾ ਨੀਗਾ ਤੁਸੀਂ, ਠੀਕ ਨਹੀਂ? ਦੁੱਖ ਦਰਦ ਤਾਂ ਚਲੋ ਆਉਂਦੇ ਰਹਿੰਦੇ ਆ, ਪਰ ਮੈਂ ਤੁਸੀਂ ਜਿਹੜੇ ਮੇਰੇ ਵੀਰ ਬਾਹਰ ਵੀਡੀਓ ਦੇਖ ਰਹੇ ਮੇਰੀਆਂ, ਉਹਨਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਆ?
ਮੈਂ ਤਾਂ ਬੇਨਤੀ
ਪਹਿ- ਪਹਿਲਾਂ ਤੇ ਦੱਸੋ ਲੈ ਵੀ ਕਿੰਨੇ ਬੱਚੇ ਆਪਣੇ? ਹਾਂ, ਨਹੀਂ, ਜਿਹੜੇ ਆਪਣੇ ਪੁੱਤਰ ਸੀਗੇ ਉਹ ਕਿੰਨੇ?
ਇਹ ਤਿੰਨ ਸੀ, ਤਿੰਨ।
ਤਿੰਨ ਪੁੱਤਰ ਹਨਾ?
ਹਾਂ।
ਤੇ ਤਿੰਨਾਂ ਦਾ ਸਾਰਾ ਦੱਸੋ ਲੈ ਵੀ ਕੀ ਗੱਲਬਾਤ ਹੋਈ ਉਹ।
ਇੱਕ ਨੂੰ ਤਾਂ ਜੀ ਲਾਈਟ ਲੱਗ ਗਈ ਸੀ, ਕਰੰਟ ਲੱਗ ਗਿਆ ਸੀ ਘਰੇ ਬੱਤੀ ਲਾਉਂਦੇ ਨੂੰ, ਤੇ ਹਾਂ, ਇੱਕ ਪੂਰਾ ਹੋ ਗਿਆ।
ਅੱਛਾ, ਕਰੰਟ ਲੱਗ ਗਿਆ। ਅੱਛਾ, ਉਹ ਪੂਰਾ ਹੋ ਗਿਆ। ਅੱਛਾ, ਠੀਕ ਆ।
ਇੱਕ ਦਾ ਐਕਸੀਡੈਂਟ ਹੋ ਗਿਆ ਸੀ, ਇੱਕ ਉਹ ਪੂਰਾ ਹੋ ਗਿਆ।
ਅੱਛਾ
ਇੱਕ ਇੱਥੇ ਬਿਮਾਰ ਸੀ, ਉਹ ਮੇਥੋਂ ਦਾ ਇਲਾਜ ਹੀ ਨਹੀਂ ਹੋਇਆ।
ਅੱਛਾ।
ਜਦੋਂ ਘਰੇ ਭਰਾ ਹੀ ਨਹੀਂ ਰਹਿ ਗਿਆ, ਅੰਕਲ ਪਿਓ ਨਹੀਂ ਸੀਗਾ, ਮੁੜ ਕੇ ਮੇਥੋਂ ਇਲਾਜ ਨਹੀਂ ਉਹਦਾ ਹੋਇਆ ਤੇ ਉਹ ਉਹ ਪੂਰਾ ਹੋ ਗਿਆ,
ਦੋਸਤੋ, ਤੁਸੀਂ ਸੁਣ ਰਹੇ ਹੋ ਨਾ, ਲੈ ਵੀ ਦੇਖੋ ਕਿ ਇਲਾਜ ਤੋਂ ਹੀ ਇੱਕ ਵੀਰ ਦੀ ਜਿਹੜੀ ਮੌਤ ਹੋ ਗਈ, ਕਿਉਂਕਿ ਦੋ ਤਾਂ ਪਹਿਲਾਂ ਚਲੇ ਗਏ, ਉਸ ਤੋਂ ਬਾਅਦ ਉਹਨੂੰ ਇਲਾਜ ਦੀ ਜ਼ਰੂਰਤ ਸੀ। ਮਾਤਾ ਵਿਚਾਰੀ ਇਕੱਲੀ ਕਿੱਥੋਂ ਇਲਾਜ ਕਰ ਪਾਊਗੀ, ਕਿਉਂਕਿ ਉਹ ਜਿਹੜੇ ਪ੍ਰਾਈਵੇਟ ਹਸਪੀਟਲ ਆ ਜਿੰਨੇ ਵੀ ਇਲਾਜ ਮਹਿੰਗੇ ਆ, ਤੇ ਉਹ ਇਲਾਜ ਦੀ ਵਜ੍ਹਾ ਕਰਕੇ ਹੀ ਜਿਹੜਾ ਇਸ ਦੁਨੀਆ ਨੂੰ, ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਤੇ ਮਾਤਾ ਫਿਰ ਹੁਣ ਤਿੰਨੇ ਬੱਚੇ ਜਿਹੜੇ ਉਹ ਦੁਨੀਆ ਤੋਂ ਛੱਡ ਕੇ ਚਲੇ ਗਏ ਹਨਾ?
ਚਲੇ ਗਏ ਜੀ। ਹਾਂ, ਇਹਨਾਂ ਦੇ ਬੱਚੇ ਆ ਵੇਖ ਜੀ, ਤਿੰਨ ਇੱਕ ਦੇ ਗਏ, ਤਿੰਨ ਹੀ ਇੱਕ ਦੇ ਗਾ ਤੇ ਇੱਕ ਤਾਂ ਗਿਆ ਦਾ ਉਹਦੀ ਮੰਮੀ ਨਾਲ ਉਧਰ ਉਹਦੀ ਚਾਚੀ ਦਾ ਐਕਸੀਡੈਂਟ ਹੋ।
ਅੱਛਾ, ਤੇ ਇਹਨਾਂ ਦੇ ਬੱਚੇ ਕਿੰਨੇ ਤਿੰਨਾਂ ਦੇ ਆ? ਅੱਛਾ, ਤਿੰਨ ਇੱਕ ਦੇ ਆ, ਤਿੰਨ ਇੱਕ ਦੇ ਹੈ ਤੇ ਇੱਕ ਚਾਰ ਇੱਕ ਦੇ ਹੈ।
ਹਾਂ, ਤੇ ਚਾਰ ਇੱਕ ਦੇ, ਚਾਰ ਇੱਕ ਦੇ। ਹਾਂ, ਹਾਂਜੀ।
ਤੇ ਯਾਨੀ ਕਿ ਤਿੰਨ ਤੇ ਤਿੰਨ ਛੇ ਤੇ ਬਣ ਗਏ ਇਹ ਆਪਣੇ ਕਿੰਨੇ, ਸਾਰੇ ਕਿੰਨੇ ਬਣ ਗਏ ਭੈਣੇ?
ਕਿੰਨੇ ਬਣ ਗਏ ਮੈਂ ਦੱਸ ਮੇਰਾ ਤਾਂ।
ਨੌ ਬੱਚੇ ਆ ਹੈ।
ਹਾਂਜੀ ਹਾਂਜੀ।
ਤੇ ਫਿਰ ਇਹਨਾਂ ਦਾ ਤਾਂ ਹੁਣ ਇਹਨਾਂ ਰੋਟੀ ਦਾ ਜਿਹੜਾ ਨੌਵਾਂ ਦਾ ਜਾਂ ਤੁਹਾਡਾ ਜਿਹੜਾ ਇਹਨਾਂ ਦਾ ਖਰਚਾ ਤਾਂ ਬਹੁਤ ਔਖਾ ਹਨਾ।
ਬਹੁਤ ਔਖਾ, ਤੈਨੂੰ ਦੱਸ ਨਹੀਂ, ਤੇਰੇ ਸਾਹਮਣੇ ਪਿੰਡਾਂ 'ਚ ਮੈਂ ਫਿਰਦੀ ਰਹਿੰਦੀ ਹਾਂ, ਕਦੇ ਉਸ ਘਰ ਤੇ ਖੜਨਾ ਕਦੇ।
ਹਾਂ
ਪਹਿਲਾਂ ਛੇਤੀ ਛੇਤੀ ਤਾਂ ਬੁੜੀਆਂ ਮੇਰਾ ਸੱਚ ਹੀ ਨਹੀਂ ਮੰਨਦੀਆਂ, ਕਹਿੰਦੇ ਬੀਬੀ ਤੂੰ ਝੂਠ ਮਾਰਦੀ।
ਹਾਂ ਹਾਂ ਹਾਂ
ਮੈਂ ਕਿਹਾ ਨਹੀਂ ਬੱਚੇ, ਮੈਂ ਝੂਠ ਨਹੀਂ ਮਾਰਦੀ, ਆਪਣੇ ਪੁੱਤ ਨੂੰ ਤਾਂ ਫਿੱਟੇ ਨੂੰ ਨਹੀਂ ਕਿਹਾ ਜਾਂਦਾ ਤੇ ਮਾਰਨਾ ਕਿੰਨੇਗਾ।
ਨਾ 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 ਹਾਂਜੀ ਹਾਂਜੀ।
ਤੇ ਰੱਬ ਅੱਗੇ ਰਜੋਈ ਕਰਦੀ, ਫਿਰ ਉਹਨੂੰ ਗੱਲਾਂ ਦੱਸੀਆਂ, ਫਿਰ ਖੜਦੀਆਂ, ਫਿਰ ਮੈਨੂੰ ਚਾਹ ਬਣਾਉਂਦੀਆਂ, ਰੋਟੀ ਖਵਾਉਂਦੀਆਂ ਨੇ, ਸਾਰਾ ਕੁਛ ਹੀ ਦਿੰਦੀਆਂ ਨੇ, ਪੈਸਾ ਧੇਲਾ ਵੀ ਕੋਈ ਸੌ ਪੰਜਾਹ ਦੇ ਦਿੰਦੀਆਂ ਨੇ।
ਅੱਛਾ। ਹਾਂ ਹਾਂ ਹਾਂ।
ਉਹਨਾਂ ਦਾ ਮੈਂ ਸੌਦਾ ਸੂਦਾ ਇਹਨਾਂ ਨੂੰ ਇਕੱਠਾ ਕਰਕੇ ਪਾ ਦਿੰਦੀ ਹਾਂ।
ਬੀਬੀ ਪਰ ਹੈ ਤਾਂ ਔਖਾ ਬਹੁਤ ਆ ਨਾ, ਜਿਵੇਂ ਤੁਸੀਂ ਕਹਿੰਦੇ ਕਿ ਪਹਿਲਾਂ ਤਾਂ ਸਹੀ ਗੱਲ ਕੋਈ ਵਿਸ਼ਵਾਸ ਹੀ ਨਹੀਂ ਕਰਦਾ ਹਨਾ, ਕਿ ਅਗਲਾ ਪਹਿਲਾਂ ਜਦੋਂ ਕੋਈ ਵੀ ਆਉਂਦਾ ਅਸੀਂ ਵੀ ਕਈ ਵਾਰੀ ਕਹਿ ਦਿੰਦੇ ਤੂੰ ਮੰਗਣ ਤੁਰ ਪਿਆ ਯਾਰ ਹਨਾ, ਤੇ ਤੂੰ ਤੋਂ ਆਪਦਾ ਕਮਾਇਆ ਨਹੀਂ ਜਾਂਦਾਗਾ, ਠੀਕ ਨਾ।
ਔਖਾ ਬਹੁਤ ਏ, ਨਹੀਂ ਕਰਦਾ, ਕਮਾਇਆ ਨਹੀਂ ਜਾਂਦਾ।
ਤੇ ਪਰ ਉਹਦੇ ਦਰਦ ਬਾਰੇ ਦੋਸਤੋ ਤੁਸੀਂ ਸੁਣ ਰਹੇ ਹੋ ਕਿ ਉਹਦੇ ਦਰਦ ਬਾਰੇ ਤਾਂ ਨਹੀਂ ਨਾ ਆਪਾਂ ਜਾਣਦੇ ਕਿ ਵੀ ਉਹਨੂੰ ਦਰਦ ਕੀ ਆ, ਪਰ ਮਾਤਾ ਦਾ ਦਰਦ ਜਿਹੜਾ ਮੈਂ ਜਾਣਦਾ ਕਿ ਸਭ ਤੋਂ ਇੱਕ ਵੱਖਰਾ ਦਰਦ ਆ। ਤਿੰਨ ਜਵਾਨ ਪੁੱਤਾਂ ਦਾ ਚਲੇ ਜਾਣਾ ਤੇ ਇੰਨੇ ਬੱਚਿਆਂ ਨੂੰ ਜਿਹੜਾ ਸੰਭਾਲਣਾ ਉਹ ਬਹੁਤ ਮੁਸ਼ਕਲ ਆ। ਮਾਤਾ ਫਿਰ ਹੁਣ ਕਿਵੇਂ ਘਰ ਦਾ ਗੁਜ਼ਾਰਾ ਚੱਲਦਾ?
ਹੁਣ ਬਸ ਉਹ ਮੇਲੇ 'ਚ ਕਿਸੇ ਦੇ ਘਰੇ ਵਿਆਹ ਸ਼ਾਦੀ ਹੋਇਆ, ਉੱਥੇ ਮੰਗਣਾ, ਕਿਸੇ ਤੋਂ ਦਸ ਮੰਗਣੇ, ਕਿਸੇ ਤੋਂ ਪੰਜ ਮੰਗਣੇ, ਕਿਸੇ ਨੇ ਦੇਣੇ ਵੀ ਹੈ ਤਾਂ ਗੱਲਾਂ ਕਰਨੀਆਂ, ਹੋਰ ਵਾਧੂ ਗੱਲਾਂ ਕਰਦੇ।
ਐਂ ਹੀ ਜਿਵੇਂ ਤੁਸੀਂ ਮੇਲੇ 'ਚ ਚਲੇ ਗਏ, ਮੈਂ ਤਾਂ ਬੜੀ ਵਾਰੀ ਵੇਖਿਆ ਹਨਾ। ਅੱਛਾ, ਕਿਸੇ ਨੇ ਨਹੀਂ ਦੇਣੇ, ਕਿਸੇ ਨੇ ਗੱਲਾਂ ਵੀ ਕਰਨੀਆਂ ਹਨਾ।
ਬੀਬੀ ਚੰਗੀ ਭਲੀ, ਮੈਂ ਕਿਹਾ ਮੈਂ ਪੁੱਤ ਚੰਗੀ ਭਲੀ ਨਹੀਂ, ਮੇਰਾ ਜਿਹੜਾ ਮਨ ਦਾ ਦੁੱਖ ਹੈ ਉਹ ਤੁਸੀਂ ਨਹੀਂ ਵੇਖ ਸਕਦੇ ਤੇ ਨਾ ਤੁਹਾਨੂੰ ਪਤਾ ਹੀ, ਮੈਨੂੰ ਪਤਾ ਜਾਂ ਰੱਬ ਨੂੰ ਪਤਾ।
ਅੱਛਾ। ਹਾਂ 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 ਹਾਂਜੀ ਹਾਂਜੀ।
ਐਵੇਂ ਦੀਆਂ ਗੱਲਾਂ ਕਰੀਦੀਆਂ, ਕਿਸੇ ਤੋਂ ਘਰ ਤੋਂ ਮੰਗ ਲਈਦਾ, ਕਿਸੇ ਤੋਂ ਕਿਤੋਂ ਮੰਗ ਲਈਦਾ। ਆਪਾਂ ਆਂਢ ਗੁਆਂਢ ਤੋਂ ਨਹੀਂ ਕਿਸੇ ਤੋਂ ਮੰਗਣੇ, ਪਿੰਡ 'ਚ ਮੈਂ ਜ਼ਰੂਰ ਮੰਗ ਲੈਂਦੀ ਜਾ ਕੇ।
ਹੂੰ ਹੂੰ ਅੱਛਾ, ਠੀਕ ਹੈ।
ਤੇ ਜਾਂ ਤੈਨੂੰ ਕਹਿੰਦਾ ਕਿ ਜਾ ਮੇਰੇ ਪੁੱਤਾਂ ਨੂੰ ਜਿਹੜੇ ਗਏ ਬਾਹਰ ਦੇ, ਇਹਨਾਂ ਅੱਗੇ ਰਜੋਈ ਕਰਨੀ ਹੈ, ਜੇ ਮੇਰਾ ਕੁਛ ਨਾ ਕੁਛ ਬਣਨਾ ਚਾਹੀਦਾ, ਬੱਚਿਆਂ ਦਾ ਕੋਈ ਘਰ ਕੋਈ ਬਾਹਰ ਥੋੜਾ ਬਹੁਤਾ ਜਿਵੇਂ ਦਾ ਹੈਗਾ ਉਵੇਂ ਦਾ ਮੈਨੂੰ ਬਣਾ ਦੇਵੋ।
ਹਾਂਜੀ ਹਾਂਜੀ ਹਾਂਜੀ। ਹੂੰ। ਬੀਬੀ ਕਿਸੇ ਹੋਰ ਵੱਲੋਂ ਕੋਈ ਸਹੂਲਤ ਮਦਦ ਮਿਲੀ ਹੈ, ਕੋਈ ਸਰਕਾਰ ਵੱਲੋਂ ਮਦਦ ਜਾਂ ਕਿਸੇ ਕਿਸੇ ਕਲੱਬ ਵੱਲੋਂ ਮਦਦ, ਕਿਸੇ ਸੰਸਥਾ ਵੱਲੋਂ?
ਨਹੀਂ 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 ਨਹੀਂ, ਅੱਜ ਤੱਕ ਕਿਸੇ ਵੱਲੋਂ ਨਹੀਂ, ਕਿਸੇ ਵਾਲੇ ਨੂੰ ਮਿਲੀ ਨਹੀਂ ਮਿਲੀ।
ਹੈ ਕਿਸੇ ਵੱਲੋਂ ਕੋਈ ਮਦਦ ਨਹੀਂ ਹੋਈਗੀ? ਤੇ ਫਿਰ ਇੰਨੇ ਬੱਚਿਆਂ ਦਾ ਤਾਂ ਬੀਬੀ ਰੋਜ਼ ਇਹਨਾਂ ਨੂੰ ਵਿਚਾਰਿਆਂ ਨੇ ਹੈ, ਇਹ ਪੜ੍ਹਦੇ ਵੀ ਹੈ ਕਿ ਨਹੀਂ?
ਰੋਜ਼ ਹੋਰ ਕੀ, ਹੋਰ ਪੜ੍ਹਦੇ ਨੇ, ਪੜ੍ਹਦੇ ਸਕੂਲੇ ਲਾਏ ਦੇਗੇ।
ਅੱਛਾ, ਲਾਏ ਹੋਏ ਸਕੂਲੇ, ਤੇ ਫੀਸਾਂ ਦਾ ਵੀ ਔਖਾ ਹੋ ਜਾਂਦਾ ਹਨਾ।
ਇੰਨਾ ਵੀ ਇੰਨਾ ਸ਼ੁਕਰ ਕੋ ਸਰਕਾਰੀ ਸਕੂਲ 'ਚ ਮੇਰੇ ਤਾਂ ਪਾਏ, ਉੱਥੋਂ ਕਿਤੋਂ ਮਿਲ ਜਾਂਦੇ ਕੋਈ ਕਾਪੀਆਂ ਕੂਪੀਆਂ ਜਿੱਦਣ ਲੈਣੀਆਂ ਪੈ ਜਾਂਦੀਆਂ ਉਦੋਂ ਸਾਨੂੰ ਫਿਰ ਮੈਨੂੰ ਔਖਾ ਹੋ ਜਾਂਦਾ।
ਅੱਛਾ, ਠੀਕ ਹੈ।
ਫਿਰ ਮੈਂ ਕਹਿੰਦੀ ਨਹੀਂ ਚੱਲਦੀ, ਥੋੜ੍ਹੇ ਥੋੜ੍ਹੇ ਕਰਕੇ ਕਿਸੇ ਨੂੰ ਸੌ ਦੇ ਦੇਣਾ, ਕਿਹਦੀ ਸੌ ਦੀ ਆਉਂਦੀ ਉਹਨੂੰ ਸੌ ਫੜਾ ਦੇਣਾ, ਜਿਹਦੇ ਪੰਜਾਹ ਦੀ ਆਉਂਦੀ ਉਹਨੂੰ ਪੰਜਾਹ ਫੜਾ ਦੇਣਾ।
ਅੱਛਾ।
ਇੱਦਾਂ ਦਾ ਕਰਕੇ ਫਿਰ ਉਹਨੂੰ ਤੋਰੀ ਦਾ।
ਹੂੰ। ਤੇ ਬੀਬੀ ਇਹ ਤਾਂ ਬਹੁਤ ਹਨਾ ਇੱਕ ਬਹੁਤ ਵੱਡੀ ਸੱਟ ਆ ਜਿਹੜੀ ਤਿੰਨ ਪੁੱਤਾਂ ਦੀ ਜਿਹੜਾ ਚਲੇ ਜਾਣਾ ਹਨਾ ਦੁਨੀਆ ਤੋਂ, ਤੇ ਕਿੱਥੇ ਉਹਨਾਂ ਨੇ ਆਪਦੀਆਂ ਜ਼ਿੰਮੇਵਾਰੀ ਚੱਕਣੀਆਂ ਸੀਗੀਆਂ, ਕਿੱਥੇ ਸਾਰੀਆਂ ਜ਼ਿੰਮੇਵਾਰੀਆਂ ਤੁਹਾਡੇ ਸਿਰ ਪਈਆਂ ਹੋਈਆਂ।
ਤਾਂ ਕਰਕੇ ਤੇ ਇੱਕ ਜ਼ਰੂਰ ਮੇਰਾ
ਤੇ ਮੈਂ ਮੈਨੂੰ ਇਹ ਦੋਸਤੋ ਮੈਂ ਨਾ ਮੇਰਾ ਕੀ ਕਹਾਂ ਕਿ ਮੈਂ ਜਦੋਂ ਬੀਬੀ ਬਾਰੇ, ਮਾਤਾ ਬਾਰੇ, ਮਾਂ ਬਾਰੇ ਸੋਚਦਾ ਨਾ, ਤੇ ਪਰ ਮੇਰਾ ਆਪਦਾ ਨਾ ਅੱਖਾਂ 'ਚੋਂ ਮੇਰੇ ਹੰਝੂ ਆ ਜਾਂਦੇ ਆ।
ਕਿੱਥੇ ਮੈਂ ਬਹਿ ਕੇ।
ਇੱਕ ਅਸਲੀਅਤ ਹੈ ਕਿ ਵੀ ਘਰ 'ਚੋਂ ਤਿੰਨ ਜਵਾਨ ਪੁੱਤ ਚਲੇ ਜਾਣੇ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਗੀ। ਚਲੋ ਮਨਜ਼ੂਰ ਤਾਂ ਉਸ ਪਰਮਾਤਮਾ ਨੂੰ ਆ, ਕੁਦਰਤ ਨੂੰ ਆ, ਪਰ ਲੇਕਿਨ ਦੇਖੋ ਕਿੱਥੇ ਮਾਂ ਪਿਓ ਨੇ ਜ਼ਿੰਮੇਵਾਰੀ ਚੱਕਣੀ, ਪਿਓ ਨੇ ਜ਼ਿੰਮੇਵਾਰੀ ਚੱਕਣੀ, ਉਹ ਬਾਹਰ ਜਾਵੇ ਬੀਬੀ ਹਨਾ, ਉਹ ਕਮਾ ਕੇ ਲਿਆਵੇ, ਉਹ ਦਿਹਾੜੀ ਕਰੇ, ਉਹ ਜੋ ਮਰਜ਼ੀ ਕਰੇ, ਪਰ ਆਪਦੇ ਬੱਚਿਆਂ ਨੂੰ ਪਾਲਦਾ ਤਾਂ ਹੈ ਨਾ।
ਪਾਲਦੇ।
ਅੱਜ ਤੁਹਾਡਾ ਸਹਾਰਾ ਉਹਨਾਂ ਨੇ ਬਣਨਾ ਸੀ ਹਨਾ।
ਹੋਰ ਕਿੱਥੇ ਮੈਨੂੰ ਪੈ ਪੈ ਗਿਆ।
ਹਾਂ, ਤੇ ਕਿੱਥੇ ਅੱਜ ਤੁਹਾਨੂੰ ਹੂੰ
ਇਹ ਜਦੋਂ ਮਰੇਗੇ ਨਾ, ਜੋ ਉਹ ਵੱਡੇ ਨੂੰ ਜਿਹੜਾ ਜਿਹਦਾ ਐਕਸੀਡੈਂਟ ਹੋਇਆ ਸੀ, ਉਹ ਤਾਂ ਅੱਜ ਅੱਠ ਸਾਲ ਹੋ ਗਏ, ਉਹਦੇ ਬੱਚੇ ਛੋਟੇ ਛੋਟੇ ਹੀ ਸੀਗੇ। ਤੇ ਜਿਹੜਾ ਦੂਜਾ ਮਰਿਆ ਲਾਈਟ ਲੱਗ ਕੇ, ਉਹਦਾ ਵੀ ਛੋਟੇ ਛੋਟੇ ਸੀ, ਆ ਗੁੜੀਆ ਹੈਗੀ ਜਿਹੜੀ, ਤੇ ਇੱਕ ਅਸੀਂ ਵਿਆਹੀ, ਉਹ ਵੀ ਮੰਗ ਤੰਗ ਕੇ ਕਿਸੇ ਤੋਂ, ਭੈਣ ਭਰਾਵਾਂ ਤੋਂ, ਤੇ ਤਾਂ ਉਹਦਾ ਪ੍ਰਬੰਧ ਕੀਤਾ ਗਾ ਵੀ ਚੱਲ ਜੀ ਬੱਤੀ ਕਰੇ, ਨਹੀਂ ਜਵਾਨ ਚੰਗੀ ਲੱਗਦੀ, ਅਸੀਂ ਤਾਂ ਮੰਗਣ ਫਿਰਨ ਵਾਲੀਆਂ ਵਾਂ, ਕਿਸੇ ਤੋਂ ਤੋਂ ਮੰਗ ਲਿਆ, ਜਾ ਕੇ ਉਹ ਤੋਂ ਮੰਗ ਲਿਆ।
ਹਾਂਜੀ ਹਾਂਜੀ ਓਹੋ ਹਾਂ। ਹੂੰ ਹੂੰ ਅੱਛਾ। ਹਾਂਜੀ। ਅੱਛਾ। ਹਾਂਜੀ। ਹੂੰ
ਤੇ ਜਦ ਘਰੇ ਬੱਚਾ ਕੋਈ ਗੱਲ ਵੀ ਹੋ ਸਕਦੀ, ਇੱਕ ਮਹਿਸੂਸ ਹੀ।
ਹਾਂਜੀ। ਹੂੰ ਹਾਂ ਬਿਲਕੁਲ, ਕੋਈ ਦੁੱਖ ਆ ਜਾਂਦਾ ਕਈ ਵਾਰੀ।
ਹਾਂ ਹਾਂ, ਕੋਈ ਕੋਈ ਹਾਂ
ਤੁਸੀਂ ਵੀ ਉਧਰ, ਮੈਂ ਤੁਹਾਡੇ ਕੋਲ ਪਿਛਲੀ ਵਾਰੀ ਆਇਆ ਸੀਗਾ, ਉਦੋਂ ਤੁਸੀਂ ਮੈਨੂੰ ਕਿਹਾ ਸੀ ਮੇਰੇ ਕੋਲ ਦਵਾਈ ਵਾਸਤੇ ਪੈਸੇ ਹੀ ਹੈ ਨਹੀਂ ਗੇ ਹਨਾ, ਮੈਂ ਦਵਾਈ ਲਿਆਵਾਂ ਕਿੱਥੋਂ ਹਨਾ।
ਨਾ, ਮੇਰੇ ਕੋਲ ਕਿੱਥੇ ਪੈਸੇ? ਹਾਂ, ਤੇ ਮੈਨੂੰ ਤਾਂ ਖਬਰ ਹਜ਼ਾਰ ਰੁਪਈਆ, ਖਬਰ ਦੋ ਹਜ਼ਾਰ ਮੈਨੂੰ ਦੇ ਕੇ ਗਿਆ ਦਵਾਈ ਵਾਸਤੇ। ਫਿਰ ਮੈਂ ਦਵਾਈ ਲਿਆਂਦੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਵੀ ਮੈਂ ਅਸਕਰਾ ਕਰਾਉਣਾ ਤੇ ਮੈਨੂੰ ਕਹਿੰਦੇ ਕਿ ਟੈਸਟ ਕਰਾ ਕਹਿੰਦੇ ਤੂੰ।
ਅੱਛਾ।
ਤੇ ਮੈਂ ਕਿਹਾ ਬੱਚੇ ਮੇਰੇ ਕੋਲ ਪੈਸੇ ਆਣੇ, ਮੈਂ ਹੁਣ ਮੈਂ ਕਿਹਾ ਮੈਂ ਮੰਗਾਂ ਫਿਰਾਂਗੀ, ਫਿਰ ਕੋ ਮੈਂ ਟੈਸਟ ਕਰਾਵਾਂਗੀ।
ਹੂੰ ਅੱਛਾ।
ਹੁਣ ਕਿ ਮੇਰੇ ਬੱਚੇ ਅੱਗੇ ਮੈਨੂੰ ਤਾਂ ਇਹੀ ਬਾਨਤੀ ਬੇਨਤੀ ਵੀ ਜੋ ਵੀ ਕੋ ਹੋ ਸਕਦਾ ਨਾ, ਮੈਂ ਤੁਹਾਡੇ ਤੋਂ ਇਹ ਨਹੀਂ ਕਹਿ ਸਕਦੀ ਜੇ ਪੁੱਤ ਮੈਨੂੰ ਆਹ ਦੇਵੋ, ਤੁਹਾਡੀ ਮਦਦ ਮੈਨੂੰ ਹੁਸ਼ਿਆਰ ਕਰਦਾ ਹੈਗੀ, ਤੂੰ ਮਦਦ ਨੇ ਹੁਸ਼ਿਆਰ ਕਰਨਾ, ਮੈਂ ਆਪ ਨਹੀਂ ਹੁਸ਼ਿਆਰ ਹੋ ਸਕਦੀ।
ਹੂੰ ਹਾਂਜੀ। ਹਾਂਜੀ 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 ਇੱਕ ਸਹਾਰਾ ਸਹਾਰਾ ਲਓ।
ਹਾਂ, ਸਾਰਾ ਹੋਵੇ ਮੈਨੂੰ ਤੁਹਾਡਾ।
ਦੋਸਤੋ, ਮੈਂ ਬਸ ਮੇਰੇ ਵੀ ਕੋਈ ਬੋਲ ਨਹੀਂ ਰਹਿ ਗਏ ਗੇ। ਤੇ ਮਾਤਾ ਦਾ ਜਦੋਂ ਮੈਂ ਦਰਦ ਵੇਖਦਾ ਨਾ, ਉਦੋਂ ਬਹੁਤ ਜ਼ਿਆਦਾ ਦਰਦ ਮਹਿਸੂਸ ਹੁੰਦਾ। ਔਰ ਮੈਂ ਐਨ ਆਰ ਆਈ ਵੀਰਾਂ ਨੂੰ, ਜਿੰਨੇ ਵੀ ਮੇਰੇ ਨਾਲ ਭੈਣ ਭਰਾ ਜੁੜੇ ਨੇ, ਤੁਸੀਂ ਵੱਧ ਤੋਂ ਵੱਧ ਆਪਾਂ ਮਾਤਾ ਦਾ ਜਿੰਨਾ ਵੀ ਹੋ ਸਕਿਆ ਇਹਨਾਂ ਬੱਚਿਆਂ ਲਈ, ਬਾਕੀ ਕਿਸਮਤ ਇਹਨਾਂ ਨੇ, ਪਰਮਾਤਮਾ ਨੇ ਕਿਸਮਤ ਲਿਖੀ ਆ, ਬੰਦੇ ਨੇ ਉਪਰਾਲਾ ਕਰਨਾ ਹੁੰਦਾ। ਮੈਂ ਹੱਥ ਜੋੜ ਕੇ ਬੀਬੀ ਵੱਲੋਂ, ਆਪਣੀ ਮਾਤਾ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ, ਜਿੰਨੇ ਮੇਰੇ ਵੀਰ ਤੁਸੀਂ ਵੀਡੀਓ ਦੇਖ ਰਹੇ ਆ, ਆਪਾਂ ਮਾਤਾ ਲਈ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਇਹਨਾਂ ਬੱਚਿਆਂ ਲਈ ਵੱਧ ਤੋਂ ਵੱਧ ਕਰਨਾ। ਉਹ ਸਾਡੀ ਧੀ ਦੀ ਮੇਰੇ ਖਿਆਲ ਵੀ ਜੇ ਮੈਂ ਉਹਨੂੰ ਕਿਹਾ ਸੀਗਾ ਵੀ ਤੂੰ ਪੜ੍ਹਾਈ ਕਰ ਲਾ ਹਨਾ, ਪਰ ਕਈ ਵਾਰੀ ਇਹ ਵੀ ਹੋ ਜਾਂਦਾ ਲੈ ਵੀ ਸਾਡੇ ਕੋਲ ਵੀ ਜੇ ਟਾਈਮ ਸਿਰ ਕਿਤੇ ਨਾ ਉਪਰਾਲਾ ਹੋਵੇ ਤੇ ਉਹਦੀ ਵਿਚਾਰੀ ਦੀ ਫੀਸ ਭਰਨੀ, ਉਹਦੀ ਵੀ ਪੜ੍ਹਾਈ ਰਹਿ ਗਈ ਹਨਾ, ਉਹਦੀ ਪੜ੍ਹਾਈ ਰਹਿ ਗਈ ਹਨਾ।
ਸੱਚ ਨਹੀਂ, ਹਾਂ, ਰਹਿ ਗਈ, ਰਹਿ ਗਈ। ਹੋਰ
ਤੋ ਮੈਂ ਮੈਨੂੰ ਦੋ ਚਾਰ ਦਿਨ ਪਹਿਲਾਂ ਜਿਹੜੇ ਵੀਰ ਨੇ ਸਾਨੂੰ ਕੁਝ ਕੱਪੜੇ ਭੇਜੇ ਸੀਗੇ, ਮੈਂ ਉਹ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆ ਭੈਣੇ ਵਿਖਾ ਦਿਓ ਉਧਰ ਤੁਸੀਂ, ਆਹ ਜਿਹੜੇ ਜਿੰਨੇ ਕੱਪੜੇ ਸੀਗੇ, ਮੈਂ ਅੱਜ ਬੀਬੀ ਨੂੰ ਪਹਿਲਾਂ ਕਿਹਾ, ਮੈਂ ਕਿਹਾ ਸਭ ਤੋਂ ਪਹਿਲਾਂ ਇਹ ਜਿਹੜੇ ਬੀਬੀ ਦੇ ਘਰੇ ਪਹੁੰਚਦੇ ਕਰਨੇ। ਬੀਬੀ ਤੁਸੀਂ ਜਿਵੇਂ ਮਰਜ਼ੀ, ਜੇ ਕਿਸੇ ਹੋਰ ਵੀ ਪਰਿਵਾਰ ਨੂੰ ਲੋੜ ਹੋਈ ਤੇ ਉਹਨੂੰ ਵੀ ਵਿੱਚੋਂ ਦੇ ਦਿਆ ਜੇ, ਆਪਾਂ ਹੋਰ ਵੀ ਉਪਰਾਲਾ ਕਰ ਲਾਂਗੇ, ਠੀਕ ਹੈ ਨਾ।
ਕੋਈ ਨਹੀਂ, ਕੋਈ ਨਹੀਂ, ਕਿਤੇ ਦੇਵਾਂਗੇ, ਦੇਵਾਂਗੇ, ਕੋਈ ਨਹੀਂ ਬੱਚੇ, ਕੋਈ ਨਹੀਂ।
ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਵੀਰਾਂ ਨੂੰ, ਮਾਂ ਦਾ ਦਰਦ ਸਮਝਦੇ ਹੋਏ ਮਾਤਾ ਦੀ ਜਿੰਨੀ ਵੀ ਮਦਦ ਹੋ ਸਕੀ ਉਹ ਵੱਧ ਤੋਂ ਵੱਧ ਕਰਨੇ ਆ। ਤੇ ਕਿਉਂਕਿ ਹੁਣ ਇਸ ਉਮਰ ਦੇ ਵਿੱਚ ਜਿਹੜਾ ਨਾ ਜਾ ਕੇ ਆਪਾਂ ਵੀ ਕਹਿੰਦੇ ਜੋ ਕੋਈ ਬਿਲਕੁਲ ਸਹੀ ਹੈ ਬੀਬੀ ਦੀਆਂ ਮਾਤਾ ਦੀਆਂ ਗੱਲਾਂ, ਕੋਈ ਜਦੋਂ ਕੋਈ ਵਿਆਹ ਹੁੰਦਾ ਹਨਾ, ਆਪਾਂ ਜਾ ਕੇ ਖੜ ਜਾਂਦੇ ਆ, ਤੋ ਲੋਕ ਪਤਾ ਨਹੀਂ ਕਿੰਨੀਆਂ ਕੋਈ ਗੱਲਾਂ ਕਰ ਦਿੰਦੇ, ਦੇਣੇ ਦਸ ਰੁਪਈਏ ਹੁੰਦੇ ਹਨਾ।
ਇੱਕ ਇੱਕ ਵਿਆਹ ਲੈ ਕਰੇ ਨਾ, ਮੈਂ ਐ ਜਾ ਖੜੀ, ਉਹ ਬੁੜੀ ਮੈਨੂੰ ਧੱਕੇ ਦੇ ਕੇ ਬਾਹਰ ਕੱਢ,
ਅੱਛਾ ਅੱਛਾ। ਓਹੋ ਹੋ ਤੇਰੇ ਧੱਕਾ ਮਾਰਨ ਲੱਗ ਪਈ।
ਹੋਰ ਧੱਕੇ ਦੇ ਕੇ ਬਾਹਰ ਕੱਢੇ। ਮੈਂ ਹੁਣ ਮੇਰੀ ਮੂੰਗੀ ਕੋਈ ਬਣਦੀ ਹੋਵੇ, ਕੋਈ ਵੇਖੇ ਜਾਂ ਚੜਾਵੇ ਤੇ ਪਤਾ ਲੱਗੇ।
ਹਾਂ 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 ਅੱਛਾ
ਹਾਰ ਕੇ ਮੈਂ ਬਾਹਰ ਰੋਣ ਲੱਗ ਪਈ। ਫਿਰ ਇੱਕ ਦੂਜੇ ਭਾਈ ਨੇ ਮੈਨੂੰ ਸੌ ਰੁਪਇਆ ਲੈ ਕੇ ਤਾਂ ਬੀਬੀ ਚਲੀ ਜਾ ਕੇ, ਫਿਰ ਮੈਂ ਆ ਗਈ।
ਅੱਛਾ। ਦੋਸਤੋ ਦੇਖੋ, ਮੈਂ ਆਪਾਂ ਨਾ ਵਿਆਹਾਂ ਦੇ ਉੱਪਰ ਲੱਖਾਂ ਰੁਪਈਆ, ਹਜ਼ਾਰਾਂ ਰੁਪਈਆ, ਕਰੋੜਾਂ ਰੁਪਈਆ ਖਰਚ ਦਿੰਦੇ ਆ, ਤੇ ਜੇ ਕਈ ਵਾਰੀ ਕਿਸੇ ਪਰਿਵਾਰ ਦਾ, ਚਲੋ ਇਹ ਨਹੀਂ ਸਾਰੇ ਨਹੀਂ ਇੱਕੋ ਜਿਹੇ ਹੁੰਦੇਗੇ, ਕਈ ਤਾਂ ਸ਼ੌਂਕ ਲਈ ਵੀ ਤੁਰੇ ਫਿਰਦੇ ਆ, ਪਰ ਕਿਸੇ ਦੀ ਮਜਬੂਰੀ ਸਮਝ ਲਿਆ ਕਰੋ।
ਲਾ ਦਿੰਦੇ ਜੀ।
ਕੋਈ ਮਾਂ ਮੰਗਦੀ ਫਿਰਦੀ ਹੈ ਵਿਚਾਰੀ, ਉਹਦੇ ਪਹਿਲਾਂ ਮਜਬੂਰੀ ਸਮਝ ਲਿਆ ਕਰੋ, ਉਹਨੂੰ ਪੁੱਛ ਲਿਆ ਕਰੋ, ਮਾਤਾ ਕੀ ਗੱਲਬਾਤ ਆ ਨਾ, ਤੁਸੀਂ ਮੰਗਣ ਆਏ ਯਾਰ, ਲੱਖਾਂ ਰੁਪਈਆ ਆਪਾਂ ਲਾ ਦਿੰਦੇ ਆ ਵਿਆਹਾਂ ਦੇ ਉੱਤੇ, ਪੈਲਸਾਂ ਤੇ ਲੱਖਾਂ ਕਰੋੜਾਂ ਰੁਪਈਆ ਖਰਚ ਦਿੰਦੇ ਆ, ਪਰ ਕਿਸੇ ਪਰਿਵਾਰ ਦਾ ਕੋਈ ਸਹਾਰਾ ਬਣ ਜਾਇਆ ਕਰੋ। ਔਰ ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਸ਼ਹਾਦਤ ਦੇ ਦਿਨ ਸ਼ੁਰੂ ਹੋਣ ਜਾ ਰਹੇ ਨੇ, ਤੇ ਸ਼ਹਾਦਤ ਦੇ ਦਿਨਾਂ ਦੇ ਵਿੱਚ ਜਿੰਨਾ ਵੀ ਆਪਾਂ ਹੋ ਸਕਿਆ ਵੱਧ ਤੋਂ ਵੱਧ ਲੋੜਵੰਦ ਪਰਿਵਾਰਾਂ ਦੀ ਆਪਾਂ ਮਦਦ ਕਰਨੀ ਹੈ। ਤੇ ਐਨ ਆਰ I ਵੀਰਾਂ ਨੂੰ, ਦੂਜੇ ਭੈਣਾਂ ਭਰਾਵਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ ਮਾਤਾ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜਨਾ। ਇੰਨੀਆਂ ਬੇਨਤੀਆਂ ਜਿਹੜੀਆਂ ਤੁਸੀਂ ਉਹ ਮਨਜ਼ੂਰ ਕਰਨੀਆਂ।
ਮਨਜ਼ੂਰ ਕਰਨਾ।
ਬੇਬੀ ਕੀ ਕੀ ਕਹਿਣਾ ਚਾਹੁੰਦੇ ਬਾਹਰ ਜਿਹੜੇ ਮੁੰਡੇ ਸਾਡੇ ਵੀਰ ਬੈਠੇ ਆ?
ਮੈਂ ਤਾਂ ਹੁਣ ਪੁੱਤਾਂ ਨੂੰ ਕਹਿੰਦੀ ਹਾਂ, ਜੇ ਪੁੱਤ ਤੁਹਾਡੀ ਉਮਰ ਵੱਡੀ ਵੱਡੀ ਕਰੇ ਪਰਮਾਤਮਾ, ਤੁਹਾਨੂੰ ਜ਼ਿਆਦਾ ਜ਼ਿਆਦਾ ਜਾਵੇ।
ਹਾਂਜੀ।
ਆਹ ਮੇਰਾ ਕੋਈ ਝੌਂਪੜਾ ਬਣ ਜਾਏ, ਬੱਚਿਆਂ ਦਾ ਕੋਈ ਖਾਣਾ ਦਾਣਾ ਬਣ ਜਾਵੇ, ਕੋਈ ਰੋਟੀ ਟੁੱਕ ਮਿਲ ਜਾਵੇ, ਖਰਚਾ ਪਾਣੀ।
ਹਾਂਜੀ। ਹਾਂਜੀ।
ਮੈਂ ਤਾਂ ਇਹ ਕਹਿੰਦੀ ਹਾਂ।
ਹਾਂਜੀ।
ਮੈਂ ਹੋਰ ਇਹ ਨਹੀਂ ਕਹਿੰਦੀ ਜੇ ਕੁਛ ਮੈਨੂੰ ਆਪ ਨੂੰ ਕੋਈ ਲੀੜਾ ਕੱਪੜਾ ਮੈਨੂੰ ਕੋਈ ਹੈਗਾ, ਜੇ ਇਹਨਾਂ ਦਾ ਕੋਈ ਘਰ ਬਣ ਜਾਵੇ, ਜੋ ਕੋਈ ਸੌਦਾ ਸੂਦਾ ਪਵਾ ਦੇਣ, ਤੇ ਚੱਲ ਮੈਂ ਇਹ ਕਹਿੰਦੀ ਜੇ ਰੱਜ ਕੇ ਰੋਟੀ ਖਾਣ।
ਹਾਂਜੀ। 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 ਨਹੀਂ ਚਲੋ ਸੌਦੇ ਦਾ ਵੀ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਉਪਰਾਲਾ ਕਰਾਂਗੇ, ਠੀਕ ਨਹੀਂ?
ਸਕੂਲ ਸਕੂਲ ਜਦੋਂ ਜਾਂਦੇ ਨਾ, ਮੈਨੂੰ ਕਹਿੰਦੇ ਦਾਦੀ, ਕਹਿੰਦੇ ਸਾਨੂੰ ਪਰੌਂਠੇ ਬਣਾ ਕੇ ਦੇ।
ਓਹੋ।
ਫਿਰ ਮੈਂ ਚੁੱਪ ਕਰ ਜਾਂਦੀ, ਮੈਂ ਬੋਲਦੀ ਨਹੀਂ ਫਿਰ ਇਹਨਾਂ ਨਾਲ।
ਅੱਛਾ।
ਫਿਰ ਕਹਿੰਦੇ ਕਿ ਦਾਦੀ ਚੰਗਾ ਚੱਲ ਚਲੇ ਜਾਂਦੇ ਸਕੂਲ। ਕਹਿੰਦੇ ਦਸ ਰੁਪਈਆ ਮੰਗਦੇ, ਫਿਰ ਮੇਰੇ ਕੋਲ ਦਸ ਵੀ ਨਹੀਂ ਬਾਏ ਟਾਈਮ ਹੁੰਦੇ, ਨਹੀਂ ਦਿੱਤੇ ਜਾਂਦੇ ਮੇਰੇ ਤੋਂ।
ਹਾਂ। ਅੱਛਾ। ਠੀਕ ਹੈ।
ਫਿਰ ਚੁੱਪ ਕਰਕੇ ਫਿਰ ਇਹ ਫਿਰ ਚਲੇ ਜਾਂਦੇ ਗੇ।
ਠੀਕ ਹੈ।
ਜੇ ਇੱਕ ਨੂੰ ਫੜਾ ਤੇ ਦੂਆ ਰੋਂਦਾ ਗਾ, ਜੇ ਦੂਆ ਰੋਂਦਾ ਤੇ ਦੂਏ ਨੂੰ ਫੜਾ। ਮੈਂ ਕਿਸੇ ਨੂੰ ਵੀ ਕਿਸੇ ਨੂੰ ਮੈਂ ਹਾਂ ਫਿਰ ਮੈਂ ਕਿਸੇ ਨੂੰ ਕਿਸੇ ਨੂੰ ਮੈਂ ਦਿੰਦੀ ਨਹੀਂ, ਫਿਰ ਮੈਂ ਕਹਿੰਦੀ ਜਾ ਚਲੇ ਜਾਓ ਤੁਸੀਂ।
ਹਾਂ, ਫਿਰ ਉਹਨਾਂ ਨੂੰ ਸਾਰਿਆਂ ਨੂੰ ਹੁੰਦਾ ਨਾ, ਸਾਨੂੰ ਸਾਰਿਆਂ ਨੂੰ ਮਿਲੇ ਹਨਾ, ਹੁਣ ਇੰਨਾ ਪੈਸਾ ਆਉਣਾ ਕਿੱਥੋਂ? ਠੀਕ ਹੈ।
ਹੋਰ।
ਠੀਕ। ਚਲੋ ਦੋਸਤੋ, ਇਹਨਾਂ ਦਰਦ ਸਮਝਦੇ ਹੋਏ ਮਾਤਾ ਦਾ ਆਪਾਂ ਇਹਨਾਂ ਦੇ ਨਾਲ ਖੜਨਾ, ਔਰ ਘਰ ਦੇ ਰਾਸ਼ਨ ਦੀ ਵੀ ਸੇਵਾ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਮਾਤਾ ਤੋਂ ਪਹੁੰਚਦੀ ਕਰਨੀ ਹੈ। ਤੇ ਮੇਰੀਆਂ ਇੰਨੀਆਂ ਬੇਨਤੀਆਂ ਮਨਜ਼ੂਰ ਕਰਨਾ, ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਆਪਾਂ ਬੀਬੀ ਦੇ ਨਾਲ ਖੜਨਾ। ਬਹੁਤ ਬਹੁਤ ਧੰਨਵਾਦ ਜੀ।